ਬਟਾਲਾ ਸ਼ਹਿਰ ਦੇ ਵਿੱਚ ਗੰਦਗੀ ਦੂਰ ਕਰਨ ਨੂੰ ਲੈ ਕੇ ਕਾਰਪੋਰੇਸ਼ਨ ਨੇ ਹੁਣ ਸਖਤ ਰੁਖ ਅਪਣਾ ਲਿਆ ਹੈ। ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਵੱਲੋਂ ਵੱਖੋ-ਵੱਖ ਟੀਮਾਂ ਬਣਾ ਕੇ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਸਫਾਈ ਅਭਿਆਨ ਦੇ ਤਹਿਤ ਜੋ ਲੋਕ ਆਪਣੀਆਂ ਦੁਕਾਨਾਂ ਤੇ ਘਰਾਂ ਦਾ ਕੂੜਾ ਸੜਕਾਂ ਤੇ ਸੁੱਟਦੇ ਨੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ। ਅੱਜ ਬਟਾਲਾ ਕਾਰਪੋਰੇਸ਼ਨ ਦੇ ਵੱਖੋ-ਵੱਖ ਅਧਿਕਾਰੀਆਂ ਦੇ ਵੱਲੋਂ ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਦਾ ਦੌਰਾ ਕੀਤਾ ਗਿਆ ਤੇ ਉਹਨਾਂ ਲੋਕਾਂ ਦੇ ਚਲਾਨ ਕੱਟੇ ਗਏ ਜਿਹੜੇ ਲੋਕ ਆਪਣੇ ਘਰਾਂ ਅਤੇ ਦੁਕਾਨਾਂ ਦੀ ਗੰਦਗੀ ਕੱਢ ਕੇ ਸੜਕ ਦੇ ਉੱਤੇ ਸੁੱਟਦੇ ਨੇ। ਕੁਝ ਇੱਕ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਤੇ ਬਹੁਤ ਸਾਰੇ ਲੋਕਾਂ ਦੇ ਚਲਾਨ ਕੱਟੇ ਗਏ। ਬਟਾਲਾ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਵਾਸੂਦੇਵ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਬਹੁਤ ਵਾਰ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਸੀ। ਲੋਕ ਆਪਣੇ ਘਰਾਂ ਤੇ ਦੁਕਾਨ ਦੀ ਗੰਦਗੀ ਸੜਕ ਤੇ ਸੁੱਟ ਦਿੰਦੇ ਨੇ, ਜਿਸ ਨੂੰ ਰੋਕਣ ਦੇ ਲਈ ਸ਼ਹਿਰ ਦੀ ਸੁੰਦਰਤਾ ਬਰਕਰਾਰ ਰੱਖਣ ਦੇ ਲਈ ਚਲਾਨ ਕੱਟੇ ਜਾ ਰਹੇ ਨੇ। ਜੋ ਲੋਕ ਦੋ ਚਲਾਨਾਂ ਤੋਂ ਬਾਅਦ ਵੀ ਆਪਣੀ ਆਦਤ ਨਹੀਂ ਸੁਧਾਰਦੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ।
ਵਿਕਾਸ ਵਾਸਦੇਵ ਜੀ।
ਵਿਕਾਸ ਜੀ, ਅੱਜ ਕੀ ਕੀਤਾ ਗਿਆ ਸ਼ਹਿਰ 'ਚ?
ਅ, ਸ਼ਹਿਰ 'ਚ ਬਣਦੀ ਕੂੜੇ ਦੀ ਸਮੱਸਿਆ ਨੂੰ ਦੇਖਦੇ ਹੋਏ ਮਾਨਯੋਗ ਮੇਅਰ ਅ, ਨਗਰ ਨਿਗਮ ਬਟਾਲਾ ਔਰ ਮਾਨਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਹਦਾਇਤਾਂ ਅਨੁਸਾਰ ਸ਼ਹਿਰ 'ਚ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜੀ ਕੂੜੇ ਦੀ ਆ ਰਹੀ ਸਮੱਸਿਆ, ਉਹਦੇ ਨਿਜਾਤ ਵਾਸਤੇ ਅਸੀਂ ਅ, ਅੱਜ ਚੈਕਿੰਗ ਕੀਤੀ ਗਈ, ਜਿਸ 'ਚ ਬਹੁਤ ਸਾਰੇ ਲੋਕਾਂ ਨੂੰ ਵਾਰਨ ਕੀਤਾ ਗਿਆ ਔਰ ਲਗਭਗ ਅੱਠ ਤੋਂ ਦਸ ਚਲਾਨ ਵੀ ਕੀਤੇ ਗਏ ਨੇ। ਔਰ ਇਹ ਜਿਹੜੀ ਸ਼ਹਿਰ 'ਚ ਕੂੜੇ ਦੀ ਸਮੱਸਿਆ ਬਣਦੀ ਹੈ ਤੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਕੂੜਾ ਵਾ ਉਹਨੂੰ ਨਿਰਧਾਰਤ ਸਥਾਨ ਤੇ ਸੁੱਟਿਆ ਜਾਵੇ ਔਰ ਸਮੇਂ ਮੁਤਾਬਕ ਸੁੱਟਿਆ ਜਾਵੇ। ਸ਼ਹਿਰ 'ਚ ਜਿਹੜਾ ਘਰਾਂ ਤੋਂ ਅ, ਕੂੜਾ ਨਿਕਲਦਾ, ਉਹਨੂੰ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਤਾਂ ਜੋ ਇਹ ਕੂੜੇ ਦੀ ਜਿਹੜੀ ਗੰਭੀਰ ਜਿਹੜੀ ਸਮੱਸਿਆ ਬਣ ਰਹੀ ਹੈ ਉਹ ਨਾ ਬਣੇ ਜੀ।
ਜੇ ਇਸ ਤੋਂ ਇਲਾਵਾ ਦੇਖਿਆ ਜਾਏ, ਲੋਕ ਕਰਦੇ ਕੀ ਨੇ ਇਹ ਜਿਹੜਾ ਜਿਹਨਾਂ ਦੇ ਚਲਾਨ ਕੀ- ਕੱਟੇ ਗਏ?
ਇਹ ਲੋਕ ਸਰ ਇੱਕ ਤੇ ਆਪਣੇ ਘਰਾਂ ਦਾ ਕੂੜਾ ਜਾਂ ਦੁਕਾਨਾਂ ਦਾ ਕੂੜਾ, ਤੁਸੀਂ ਦੇਖਿਆ ਹੋਏਗਾ ਦੁਕਾਨ ਜਦੋਂ ਖੁੱਲ੍ਹਦੀ ਹੈ ਸਵੇਰੇ ਸਵੇਰੇ, ਉਹ ਦੁਕਾਨ ਖੋਲ੍ਹ ਕੇ ਜਿੰਨੇ ਸ਼- ਦੁਕਾਨ ਦਾ ਅੰਦਰਲਾ ਕੂੜਾ ਉਹ ਸਾਰਾ ਚੁੱਕ ਕੇ ਬਾਹਰ ਸੜਕ ਤੇ ਸੁੱਟ ਦਿੰਦੇ ਨੇ, ਜਦਕਿ ਉਹਨਾਂ ਨੂੰ ਚਾਹੀਦਾ ਕਿ ਆਪਣਾ ਡਸਟਬਿਨ ਲਗਾਉਣ ਔਰ ਜਦੋਂ ਟਰਾਲੀ ਆਉਂਦੀ ਹੈ ਕੂੜਾ ਡਸਟਬਿਨ 'ਚ ਪਾ ਕੇ ਟਰਾਲੀ ਸੁੱਟਿਆ ਜਾਵੇ।
ਜੇ ਹੁਣ ਵੀ ਲੋਕ ਨਾ ਮੰਨੇ, ਨਾ ਨਾ ਸੁਧਰੇ ਤੇ ਫੇਰ?
ਇਹ ਸਰ ਅਸੀਂ ਇਹਨਾਂ ਨੂੰ ਅ, ਤੁਸੀਂ ਦੇਖਿਆ ਬਹੁਤ ਸਾਰੇ ਲੋਕਾਂ ਨੂੰ ਵਾਰਨ ਵੀ ਕੀਤਾ ਔਰ ਚਲਾਨ ਵੀ ਕੀਤੇ ਨੇ। ਅਗਰ ਲੋਕੀ ਨਹੀਂ ਹਟਦੇ ਤੇ ਇਹਦੀ ਸਰ ਅਸੀਂ ਇਹਦੇ ਮੋਟੇ ਜੁਰਮਾਨੇ ਕਰੇ ਕੀਤੇ ਜਾਣਗੇ ਔਰ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੀ।
ਬਟਾਲਾ ਸ਼ਹਿਰ ਦੇ ਵਿੱਚ ਗੰਦਗੀ ਦੂਰ ਕਰਨ ਨੂੰ ਲੈ ਕੇ ਕਾਰਪੋਰੇਸ਼ਨ ਨੇ ਹੁਣ ਸਖਤ ਰੁਖ ਅਪਣਾ ਲਿਆ ਹੈ। ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਵੱਲੋਂ ਵੱਖੋ-ਵੱਖ ਟੀਮਾਂ ਬਣਾ ਕੇ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ। ਇਸ ਸਫਾਈ ਅਭਿਆਨ ਦੇ ਤਹਿਤ ਜੋ ਲੋਕ ਆਪਣੀਆਂ ਦੁਕਾਨਾਂ ਤੇ ਘਰਾਂ ਦਾ ਕੂੜਾ ਸੜਕਾਂ ਤੇ ਸੁੱਟਦੇ ਨੇ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ। ਅੱਜ ਬਟਾਲਾ ਕਾਰਪੋਰੇਸ਼ਨ ਦੇ ਵੱਖੋ-ਵੱਖ ਅਧਿਕਾਰੀਆਂ ਦੇ ਵੱਲੋਂ ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਦਾ ਦੌਰਾ ਕੀਤਾ ਗਿਆ ਤੇ ਉਹਨਾਂ ਲੋਕਾਂ ਦੇ ਚਲਾਨ ਕੱਟੇ ਗਏ ਜਿਹੜੇ ਲੋਕ ਆਪਣੇ ਘਰਾਂ ਅਤੇ ਦੁਕਾਨਾਂ ਦੀ ਗੰਦਗੀ ਕੱਢ ਕੇ ਸੜਕ ਦੇ ਉੱਤੇ ਸੁੱਟਦੇ ਨੇ। ਕੁਝ ਇੱਕ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਤੇ ਬਹੁਤ ਸਾਰੇ ਲੋਕਾਂ ਦੇ ਚਲਾਨ ਕੱਟੇ ਗਏ। ਬਟਾਲਾ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਵਾਸੂਦੇਵ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਬਹੁਤ ਵਾਰ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਸੀ। ਲੋਕ ਆਪਣੇ ਘਰਾਂ ਤੇ ਦੁਕਾਨ ਦੀ ਗੰਦਗੀ ਸੜਕ ਤੇ ਸੁੱਟ ਦਿੰਦੇ ਨੇ, ਜਿਸ ਨੂੰ ਰੋਕਣ ਦੇ ਲਈ ਸ਼ਹਿਰ ਦੀ ਸੁੰਦਰਤਾ ਬਰਕਰਾਰ ਰੱਖਣ ਦੇ ਲਈ ਚਲਾਨ ਕੱਟੇ ਜਾ ਰਹੇ ਨੇ। ਜੋ ਲੋਕ ਦੋ ਚਲਾਨਾਂ ਤੋਂ ਬਾਅਦ ਵੀ ਆਪਣੀ ਆਦਤ ਨਹੀਂ ਸੁਧਾਰਦੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ।
ਵਿਕਾਸ ਵਾਸਦੇਵ ਜੀ।
ਵਿਕਾਸ ਜੀ, ਅੱਜ ਕੀ ਕੀਤਾ ਗਿਆ ਸ਼ਹਿਰ 'ਚ?
ਅ, ਸ਼ਹਿਰ 'ਚ ਬਣਦੀ ਕੂੜੇ ਦੀ ਸਮੱਸਿਆ ਨੂੰ ਦੇਖਦੇ ਹੋਏ ਮਾਨਯੋਗ ਮੇਅਰ ਅ, ਨਗਰ ਨਿਗਮ ਬਟਾਲਾ ਔਰ ਮਾਨਯੋਗ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੀ ਹਦਾਇਤਾਂ ਅਨੁਸਾਰ ਸ਼ਹਿਰ 'ਚ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜੀ ਕੂੜੇ ਦੀ ਆ ਰਹੀ ਸਮੱਸਿਆ, ਉਹਦੇ ਨਿਜਾਤ ਵਾਸਤੇ ਅਸੀਂ ਅ, ਅੱਜ ਚੈਕਿੰਗ ਕੀਤੀ ਗਈ, ਜਿਸ 'ਚ ਬਹੁਤ ਸਾਰੇ ਲੋਕਾਂ ਨੂੰ ਵਾਰਨ ਕੀਤਾ ਗਿਆ ਔਰ ਲਗਭਗ ਅੱਠ ਤੋਂ ਦਸ ਚਲਾਨ ਵੀ ਕੀਤੇ ਗਏ ਨੇ। ਔਰ ਇਹ ਜਿਹੜੀ ਸ਼ਹਿਰ 'ਚ ਕੂੜੇ ਦੀ ਸਮੱਸਿਆ ਬਣਦੀ ਹੈ ਤੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਕੂੜਾ ਵਾ ਉਹਨੂੰ ਨਿਰਧਾਰਤ ਸਥਾਨ ਤੇ ਸੁੱਟਿਆ ਜਾਵੇ ਔਰ ਸਮੇਂ ਮੁਤਾਬਕ ਸੁੱਟਿਆ ਜਾਵੇ। ਸ਼ਹਿਰ 'ਚ ਜਿਹੜਾ ਘਰਾਂ ਤੋਂ ਅ, ਕੂੜਾ ਨਿਕਲਦਾ, ਉਹਨੂੰ ਗਿੱਲਾ ਸੁੱਕਾ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਤਾਂ ਜੋ ਇਹ ਕੂੜੇ ਦੀ ਜਿਹੜੀ ਗੰਭੀਰ ਜਿਹੜੀ ਸਮੱਸਿਆ ਬਣ ਰਹੀ ਹੈ ਉਹ ਨਾ ਬਣੇ ਜੀ।
ਜੇ ਇਸ ਤੋਂ ਇਲਾਵਾ ਦੇਖਿਆ ਜਾਏ, ਲੋਕ ਕਰਦੇ ਕੀ ਨੇ ਇਹ ਜਿਹੜਾ ਜਿਹਨਾਂ ਦੇ ਚਲਾਨ ਕੀ- ਕੱਟੇ ਗਏ ਨੇ?
ਇਹ ਲੋਕ ਸਰ ਇੱਕ ਤੇ ਆਪਣੇ ਘਰਾਂ ਦਾ ਕੂੜਾ ਜਾਂ ਦੁਕਾਨਾਂ ਦਾ ਕੂੜਾ, ਤੁਸੀਂ ਦੇਖਿਆ ਹੋਏਗਾ ਦੁਕਾਨ ਜਦੋਂ ਖੁੱਲ੍ਹਦੀ ਹੈ ਸਵੇਰੇ ਸਵੇਰੇ, ਉਹ ਦੁਕਾਨ ਖੋਲ੍ਹ ਕੇ ਜਿੰਨੇ ਸ਼- ਦੁਕਾਨ ਦਾ ਅੰਦਰਲਾ ਕੂੜਾ ਉਹ ਸਾਰਾ ਚੁੱਕ ਕੇ ਬਾਹਰ ਸੜਕ ਤੇ ਸੁੱਟ ਦਿੰਦੇ ਨੇ, ਜਦਕਿ ਉਹਨਾਂ ਨੂੰ ਚਾਹੀਦਾ ਕਿ ਆਪਣਾ ਡਸਟਬਿਨ ਲਗਾਉਣ ਔਰ ਜਦੋਂ ਟਰਾਲੀ ਆਉਂਦੀ ਹੈ ਕੂੜਾ ਡਸਟਬਿਨ 'ਚ ਪਾ ਕੇ ਟਰਾਲੀ ਸੁੱਟਿਆ ਜਾਵੇ।
ਜੇ ਹੁਣ ਵੀ ਲੋਕ ਨਾ ਮੰਨੇ, ਨਾ ਨਾ ਸੁਧਰੇ ਤੇ ਫੇਰ?
ਇਹ ਸਰ ਅਸੀਂ ਇਹਨਾਂ ਨੂੰ ਅ, ਤੁਸੀਂ ਦੇਖੋਗੇ ਬਹੁਤ ਸਾਰੇ ਲੋਕਾਂ ਨੂੰ ਵਾਰਨ ਵੀ ਕੀਤਾ ਔਰ ਚਲਾਨ ਵੀ ਕੀਤੇ ਨੇ। ਅਗਰ ਲੋਕੀ ਨਹੀਂ ਹਟਦੇ ਤੇ ਇਹਦੀ ਸਰ ਅਸੀਂ ਇਹਦੇ ਮੋਟੇ ਜੁਰਮਾਨੇ ਕਰੇ ਕੀਤੇ ਜਾਣਗੇ ਔਰ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ ਜੀ।
ਧੰਨਵਾਦ।